Pathankot ਦੀ ਲੀਚੀ London ਦੇ ਵਿੱਚ ਵੀ ਆਪਣੀ ਖੁਸ਼ਬੂ ਫੈਲਾਵੇਗੀ। ਪਹਿਲੀ ਵਾਰ ਲੀਚੀ ਪਠਾਨਕੋਟ ਤੋਂ ਵਿਦੇਸ਼ ਭੇਜੀ ਗਈ ਹੈ। ਬਾਗਬਾਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਪਠਾਨਕੋਟ ਲਈ ਇਹ ਵੱਡਾ ਕਦਮ ਹੈ। ਪਹਿਲੀ ਵਾਰ ਅੰਮ੍ਰਿਤਸਰ ਏਅਰਪੋਰਟ ਤੋਂ ਲੀਚੀ ਦੀ ਵੱਡੀ ਖੇਪ London ਭੇਜੀ ਗਈ ਹੈ। ਹੁਣ ਲੀਚੀ ਪਠਾਨਕੋਟ ਤੋਂ ਭਾਰਤ ਹੀ ਨਹੀਂ ਸਗੋਂ ਕਿ ਵਿਦੇਸ਼ਾਂ ਦੇ ਵਿੱਚ ਵੀ ਆਪਣੀ ਮਹਿਕ ਫੈਲਾਵੇਗੀ। ਪਠਾਨਕੋਟ ਦੀ ਲੀਚੀ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ London ਭੇਜਿਆ ਗਿਆ ਹੈ ਤੇ ਇੱਥੋਂ ਦੀ ਲੀਚੀ ਨੂੰ ਹੁਣ ਦੇਸ਼ ਹੀ ਨਹੀਂ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਪਸੰਦ ਕਰਨਗੇ। ਪਠਾਨਕੋਟ ਦੀ ਲੀਚੀ ਭਾਰਤੀ ਲੋਕਾਂ ਦੀ ਪਹਿਲੀ ਪਸੰਦ ਹੈ ਤੇ ਇਸ ਦੀ ਪਹਿਲੀ ਖੇਪ ਪਠਾਨਕੋਟ ਤੋਂ London ਭੇਜੀ ਗਈ ਹੈ।
ਬਿਲਕੁਲ ਜੀ, ਪਹਿਲਾਂ ਤਾਂ ਸਾਡੇ ਕਿਸਾਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੀ ਲੀਚੀ ਬਾਹਰ ਗਈ ਆ। ਉਸ ਤੋਂ ਪਹਿਲਾਂ ਆਪਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਪਿਛਲੇ ਹਫਤੇ ਸਾਡੇ ਇੱਥੇ ਸੂਬਾ ਪੱਧਰ ਦਾ ਲੀਚੀ ਸ਼ੋਅ ਹੋਇਆ ਸੀ, ਜਿਸ 'ਚ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਆਏ ਸੀ ਤੇ ਉਹਨਾਂ ਨੇ ਬਾਹਰੋਂ ਐਕਸਪੋਰਟਰਸ ਨਾਲ ਮੀਟਿੰਗ ਕਰਵਾਈ ਜ਼ਿਮੀਂਦਾਰਾਂ ਦੀ, ਤੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਹੀ ਵਿਦਇਨ ਚਾਰ ਪੰਜ ਦਿਨਾਂ ਦੇ ਵਿੱਚ ਹੀ ਜਿਹੜੀ ਸਾਡੀ ਲੀਚੀ ਆ ਉਹ ਯੂਕੇ ਚਲੇ ਗਈ। ਤੇ ਅਸੀਂ ਸਾਡੇ ਮੈਡਮ ਡਾਇਰੈਕਟਰ ਮੈਡਮ ਸ਼ੈਲੇਂਦਰ ਕੌਰ ਜੀ, ਉਹਨਾਂ ਦਾ ਵੀ ਇਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਜਿਹੜੇ ਜ਼ਿਮੀਂਦਾਰਾਂ ਨਾਲ ਲਗਾਤਾਰ ਰਾਬਤਾ ਕਾਇਮ ਕਰਦੇ ਰਹਿੰਦੇ ਨੇ, ਜ਼ਿਮੀਂਦਾਰਾਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ ਕਿ ਜਿਹੜੀ ਆਪਣੀ ਜਿਹੜੀ ਲੀਚੀ ਆ ਉਹਨਾਂ ਨੂੰ ਬਾਹਰ ਭੇਜੀ ਜਾਵੇ, ਖੁਦ ਮੰਡੀਕਰਨ ਕੀਤਾ ਜਾਵੇ।
ਪਹਿਲੀ ਕੰਸਾਈਨਮੈਂਟ 'ਚ ਕਿੰਨੀ ਲੀਚੀ ਸੀਗੀ ਔਰ ਕਿਵੇਂ ਕੁਆਲਿਟੀ ਮੈਜਰਮੈਂਟ ਕੀਤਾ ਗਿਆ?
ਜੀ, ਪਹਿਲੀ ਜਿਹੜੀ ਸਾਡੀ ਕੰਸਾਈਨਮੈਂਟ ਗਈ ਹੈ ਯੂਕੇ ਗਈ ਆ, ਇਹਦੇ ਵਿੱਚ ਸਾਡਾ ਇੱਕ ਪੁਆਇੰਟ ਦੋ ਕੁਆਂ- ਇੱਕ ਪੁਆਇੰਟ ਦੋ ਜਿਹੜੀ ਮੀਟ੍ਰਿਕ ਟਨ ਜਿਹੜੀ ਆ ਉਹ ਲੀਚੀ ਮਿਸਟਰ ਰਕੇਸ਼ ਡਡਵਾਲ ਪਿੰਡ ਮੁਰਾਦਪੁਰ ਉਹਨਾਂ ਦੀ ਗਈ ਆ। ਉਹਦੇ ਵਿੱਚ ਅਸੀਂ ਜਿਹੜੀ ਸੀ ਡੇਢ ਡੇਢ ਕਿਲੋ ਦੀ ਪਲਾਸਟਿਕ ਦੀ ਜਿਹੜੀ ਬਾਸਕਟ ਸੀ ਉਹਨਾਂ ਦੇ ਵਿੱਚ ਪੈਕਿੰਗ ਕੀਤੀ, ਤਿੰਨ ਤਿੰਨ ਕਿਲੋ ਦੇ ਅਸੀਂ ਬਾਕਸਸ ਵੀ ਪੈਕਿੰਗ ਕੀਤੀ, ਦੋ ਅਲੱਗ ਤਰ੍ਹਾਂ ਦੀਆਂ ਪੈਕਿੰਗ ਕਰਕੇ ਭੇਜੀਆਂ। ਉਹ ਅਸੀਂ ਦੇਖਿਆ ਕਿ ਜਿਹੜੀ ਡਿਮਾਂਡ ਜ਼ਿਆਦਾ ਆਏਗੀ ਤੇ ਉਹਦੇ ਅਕੋਰਡਿੰਗਲੀ ਨੈਕਸਟ ਜਿਹੜੀ ਆਪਾਂ ਲੀਚੀ ਫਿਰ ਭੇਜਿਆ ਕਰਾਂਗੇ।